ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ, ਕੀ ਹਾਲ ਨੇ ਸਾਰੇ ਕਿਸਾਨ ਵੀਰਾਂ ਦੇ? ਤੇ ਕਿਸਾਨ ਵੀਰਾਂ ਦੇ ਲਈ ਅੱਜ ਲੈ ਕੇ ਆਇਆ ਬਾਈ ਆਪਾਂ ਗਾਈ, ਬਹੁਤ ਸੋਹਣੀ ਗਾਂ ਲੈ ਕੇ ਆਏ ਬਾਈ ਜੀ, ਬਹੁਤ ਥੋੜੇ ਰੇਟ ਦੇ ਵਿੱਚ ਤੇ ਤਾਜ਼ੀ ਸੂਈ ਹੋਈ ਗਾਂ ਬਾਈ ਜੀ। ਤੇ ਸਾਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਦੇ ਵੀਡੀਓ ਦੇ ਵਿੱਚ, ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਆਪਣੇ ਚੈਨਲ ਉੱਤੇ ਨਵੇਂ ਹੋ ਤਾਂ ਆਪਣੀ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਆਪਣੇ ਪੇਜ ਨੂੰ ਕਰ ਦਿਓ ਫੋਲੋ। ਤੇ ਹੁਣ ਗੱਲ ਕਰਦੇ ਹਾਂ ਬਾਈ ਗਾਈ ਦੇ ਬਾਰੇ ਚ। ਗਾਈ ਦੀ ਜਿਹੜੀ ਬਰੀਡ ਹੈਗੀ ਆ ਬਾਈ ਜੀ, HF cross breed ਆ ਬਾਈ ਜੀ। ਬਾਕੀ ਦੇਖ ਸਕਦੇ ਆ ਬਾਈ ਹਵਾਨਾ ਵਗੈਰਾ ਆਪਾਂ, ਚੰਗੀ ਤੰਦਰੁਸਤ ਆ ਬਾਈ। ਬਾਈ ਨੇ ਘਰੇ ਸ਼ੌਂਕ ਨਾਲ ਪਾਲੀ ਹੋਈ ਹੈਗੀ ਤੇ ਕਿਸਾਨ ਵੀਰ ਦੇ ਘਰੇ ਖੜੀ ਆ ਬਾਈ, ਕਿਸੇ ਮਤਲਬ ਆਪਾਂ ਜਿਹਦੀ ਵਪਾਰੀ ਲਈ ਨਹੀਂ ਖੜੀ ਹੈਗੀ। ਤੇ ਦੂਜੇ ਸੂਏ ਗਾਂ ਬਾਈ ਜੀ, ਤੇ 20 ਕਿੱਲੋ ਬਾਈ ਬੌਲੀ ਆ। ਤੇ ਪਹਿਲੇ ਸੂਏ ਦਾ ਜਿਹੜਾ ਰਿਕਾਰਡ ਸੀ ਦੁੱਧ ਦਾ, 25 ਕਿੱਲੋ ਪਹਿਲੇ ਸੂਏ ਦਾ ਰਿਕਾਰਡ ਸੀ ਬਾਈ ਜੀ। ਬਾਕੀ ਆਪਣੇ ਸਾਹਮਣੇ ਆ ਬਾਈ, ਚੰਗੀ ਤੰਦਰੁਸਤ ਆ, ਕੱਦ ਕਾਠ ਪੂਰਾ ਗਾ, ਠੰਡੀ ਸੀਲ ਆ ਬਾਈ ਜੀ। ਤੇ ਮਗਰ ਵੱਛੀ ਆ ਬਾਈ ਦੇ ਗਾਈ ਦੇ। ਬਾਕੀ ਦੇਖ ਸਕਦੇ ਆ ਬਾਈ, ਕਿਸਾਨ ਵੀਰ ਨੇ ਪੂਰੇ ਸ਼ੌਂਕ ਨਾਲ ਪਾਲੀ ਹੋਈ ਹੈਗੀ। ਤੇ 25 ਕਿੱਲੋ ਪਲੱਸ ਬਾਈ ਪਹਿਲੇ ਸੂਏ ਦਾ ਰਿਕਾਰਡ ਸੀ ਦੁੱਧ ਦਾ। ਤੇ ਹੁਣ ਜਿਹੜੀ ਬੌਲੀ ਹੈਗੀ ਆ, 20 ਕਿੱਲੋ ਦੀ ਬੌਲੀ ਆ ਬਾਈ, ਇਸ ਟਾਈਮ 4 ਦਿਨ ਸੂਈ ਨੂੰ ਹੋਏ ਨੇ ਸਿਰਫ। ਤੇ ਗੱਲ ਕਰੀਏ ਪ੍ਰਾਈਸ ਦੀ, ਜੋ ਬਾਈ ਡਿਮਾਂਡ ਕੀਤੀ ਗਈ ਆ, 1,10,000 ਰੁਪਏ ਬਾਈ ਵੱਲੋਂ ਡਿਮਾਂਡ ਆ, ਕੋਈ ਫਿਕਸ ਰੇਟ ਨਹੀਂ ਹੈਗਾ ਬਾਈ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਤੇ ਗੱਲ ਕਰੀਏ ਬਾਈ ਦੇ ਏਰੀਏ ਦੀ, ਬਾਈ ਦਾ ਏਰੀਆ ਹੈਗਾ ਬਾਈ ਜੀ ਮਹਿਰਾਜ ਪਿੰਡ, ਜ਼ਿਲ੍ਹਾ ਬਠਿੰਡਾ। ਬਾਕੀ ਬਾਈ ਦੇ ਨੰਬਰ ਬਈ ਆਪਾਂ ਸਕਰੀਨ ਉੱਤੇ ਦੇ ਤੇ, ਤੁਸੀਂ ਬਾਈ ਨਾਲ ਸੰਪਰਕ ਕਰਕੇ ਗਾਈ ਦੇ ਬਾਰੇ ਜ਼ਿਆਦਾ ਜਾਣਕਾਰੀ ਤੁਸੀਂ ਲੈ ਸਕਦੇ ਹੋ ਬਾਈ। ਤੇ ਤੁਹਾਡੇ ਲਈ ਕੋਈ ਪਸ਼ੂ ਮਸ਼ੀਨਰੀ ਸਾਧਨ, ਕੋਈ ਜ਼ਮੀਨ ਪਲਾਟ ਵਿਕਾਊ ਹੈਗਾ ਬਾਈ, ਤਾਂ ਆਪਾਂ ਨੀਚੇ ਦਿੱਤੇ ਹੋਏ ਨੰਬਰਾਂ ਤੇ ਫੋਟੋ ਵੀਡੀਓ ਤੁਸੀਂ ਭੇਜ ਸਕਦੇ ਹੋਗੇ, ਆਪਾਂ ਤੁਹਾਡੀ ਵੀ ਐਡ ਆਪਣੇ ਚੈਨਲ ਉੱਤੇ ਲਾਵਾਂਗੇ। ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਆਪਣੇ ਪੇਜ ਨੂੰ ਫੋਲੋ ਜਰੂਰ ਕਰਨਾ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ, ਧੰਨਵਾਦ ਜੀ।